ਛੇ ਤੋਂ ਦਸ ਤੱਕ ਚੈਕਿੰਗ ਸੀ ਤੇ ਅਸੀਂ ਬਾੜਾ ਚੌਂਕ ਸੀਗਾ, ਤੇ ਜਦੋਂ ਪਤਾ ਲੱਗਾ ਸਾਹਮਣੇ ਅੱਗ ਦਿਖੀ ਤਾਂ ਅਸੀਂ ਫਿਰ ਭੱਜੇ, ਜਿੰਨੇ ਵੀ ਜਾਣੇ ਸੀਗੇ ਸਾਰੀ ਫੋਰਸ ਹੀ ਅਸੀਂ ਭੱਜੀ ਆਈ। ਪਹਿਲਾਂ ਤਾਂ ਅਸੀਂ ਬਾਲਟੀਆਂ ਦੇ ਨਾਲ ਅਹ, ਬੁਝਾਈ ਅੱਗ ਜਿੰਨੀ ਗਈ, ਪਰ ਸਿਲੰਡਰ ਨੂੰ ਇਹ ਸੀ ਵੀ ਸਿਲੰਡਰ ਨਾ ਫਟ ਜੇ, ਫਿਰ ਉਹਨੂੰ ਸਿਲੰਡਰ ਨੂੰ ਖਿੱਚ ਕੇ ਫਿਰ ਉਸ ਸਾਈਡ ਕਰਕੇ ਉੱਤੇ ਪਾਣੀ ਪਾ ਕੇ ਉਹ- ਉਹਦਾ ਰੈਗੂਲੇਟਰ ਨਹੀਂ ਸੀ ਪੱਟਿਆ ਜਾ ਰਿਹਾ।
ਕਿਤੇ ਨਾ ਕਿਤੇ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਪਾ ਲਿਆ ਫਿਰ ਅੱਜ।
ਜੋ ਕਰਨਾ ਪੈਂਦਾ, ਨਹੀਂ ਤੇ ਹੋਰ ਕਿਸੇ ਦੀ ਜਾਨ ਚਲੀ ਜਾਂਦੀ ਤਾਂ ਉਹ ਅਹ, ਬੜਾ ਮੁਸ਼ਕਲ ਸੀਗਾ ਜੀ। ਇਸ ਕਰਕੇ ਸਿਲੰਡਰ ਖੜਨਾ ਬੜਾ ਜ਼ਰੂਰੀ ਸੀ, ਸਭ ਤੋਂ ਮੇਨ ਸੀ। ਤੇ ਇੱਕ ਇੱਧਰ ਤੇਲ ਨੂੰ ਅੱਗ ਪੈ ਰਹੀ ਸੀ ਜੀ, ਇੱਕ ਇੱਧਰ ਨਾਲ ਹੀ ਨਾ ਪੇਂਟ ਦੀ ਦੁਕਾਨ ਸੀ। ਸਾਨੂੰ ਇਹ ਸੀ ਵੀ ਪੇਂਟ ਨੂੰ ਨਾ ਅੱਗ ਲੱਗ ਜੇ, ਜੇ ਪੇਂਟ ਨੂੰ ਅੱਗ ਲੱਗ ਜਾਂਦੀ ਤਾਂ ਫਿਰ ਬੜੀ ਵੱਡੀ ਪ੍ਰੋਬਲਮ ਸਾਰੀਆਂ ਦੁਕਾਨਾਂ ਨਾਲ ਹੁੰਦਾ ਲਾਸ।
ਦੁਕਾਨ ਦੇ ਮਾਲਕ ਦਾ ਕਹਿਣਾ ਕਿ ਮੇਰੇ ਤੋਂ ਪਹਿਲਾਂ ਐਸਐਚਓ ਸਾਹਿਬ ਪਹੁੰਚ ਗਏ।
ਹਾਂ, ਅਸੀਂ ਸ- ਮੈਂ ਦੱਸਿਆ ਨਾ ਵੀ ਅਸੀਂ ਪਹਿਲਾਂ ਹੀ ਇੱਥੇ ਮਾਰਕੀਟ ਦੀ ਸਾਡੀ ਚੈਕਿੰਗ ਸੀ, ਅਸੀਂ ਪਹਿਲਾਂ ਹੀ ਅਸੀਂ ਫਿਰ ਜਿੰਨੀ ਵੀ ਸਾਡੀ ਫੋਰਸ ਸੀ, ਮੈਂ ਕਹਾਂ ਮੈਂ ਇਕੱਲਾ ਨਹੀਂ, ਸਾਰੀ ਫੋਰਸ ਨੇ ਰਲ ਮਿਲ ਕੇ ਪਬਲਿਕ ਨੇ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਕੋਸ਼ਿਸ਼ ਕੀਤੀ ਬੁਝਾਈ ਫਿਰ ਅੱਗ ਜੀ।
ਫਿਰ ਕੀ ਕੀ ਉਪਰਾਲਾ ਕਿਵੇਂ ਮਤਲਬ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ?
ਪਹਿਲਾਂ ਤਾਂ ਅਸੀਂ ਉਸ ਵਿੱਚ ਮੱਛੀ ਮਾਰਕੀਟ ਦੇ ਢੋਲ ਜੇ ਪਏ ਨੇ ਪਲਾਸਟਿਕ, ਉੱਥੋਂ ਬਾਲਟੀਆਂ ਭਰ ਭਰ ਕੇ ਪਾਣੀ ਦੀ ਮਾਰੀਆਂ, ਉਹਨਾਂ ਥੋੜੀ ਅੱਗ ਧੀਮੀ ਹੋ ਗਈ। ਫਿਰ ਫ- ਸਾਡਾ ਫਸਟ ਆਫ ਆਲ ਜਿਹੜਾ ਸਿਲੰਡਰ ਸਾਹਮਣੇ ਦਿਖਦੇ ਸੀ, ਉਹਦੇ ਵਿੱਚ ਪਾਈਪ ਨੂੰ ਅੱਗ ਨਿਕਲਦੀ ਸੀ ਫਾਸਟ, ਉਹਨੂੰ ਅਸੀਂ ਖਿੱਚ ਲਿਆ, ਉੱਤੇ ਪਾਣੀ ਪਾ ਕੇ ਨਾ ਤੌਲੀਆ ਸੀ ਕਿਸੇ ਦਾ, ਤੌਲੀਆ ਲੈ ਕੇ ਉੱਤੇ ਪਾ ਕੇ ਫਿਰ ਸਿਲੰਡਰ ਖਿੱਚ ਕੇ ਉੱਤੇ ਪਰੇ ਲੈ ਗਏ, ਉੱਥੋਂ ਫਿਰ ਖੜ ਕੇ ਤੇ ਫਿਰ ਉਹਨੂੰ ਅੱਗ ਬੁਝਾਈ।
ਫਾਇਰ
ਫਾਇਰ ਬ੍ਰਿਗੇਡ ਨੂੰ ਫੋਨ ਕਰਤਾ। ਫਿਰ ਮੈਂ ਇੱਥੇ ਨਰਿੰਦਰ ਜਿਹੜੇ ਆ ਅ, ਬਿਜਲੀ ਬੋਰਡ ਵਾਲੇ, ਉਹਨਾਂ ਨੂੰ ਕਿਹਾ ਕਿ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਬਿਜਲੀ ਦਾ ਕਨੈਕਸ਼ਨ ਘਟਾਇਆ ਤੇ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਨਾਲ ਹੀ ਫਾਇਰ ਬ੍ਰਿਗੇਡ ਸੱਦ ਲਈ ਸੀ ਉਸੇ ਟਾਈਮ।
ਕੋਈ ਨੁਕਸਾਨ ਹੋਇਆ ਕੋਈ?
ਤੇ ਫਿਰ ਨੁਕਸਾਨ ਹੋਇਆ ਅ, ਇਸ ਦੁਕਾਨ ਤੇ ਜਿਹੜਾ ਇੱਕ ਤੇ ਰਿਸ਼ੂ ਜੀ ਨੇ ਮੋਟੂ ਦੀ ਦੁਕਾਨ ਤੇ ਇਹ ਆਪਣੇ ਰਿਸ਼ੀ ਭਾਈ ਦੀ ਦੁਕਾਨ, ਉਹ ਉਹਨਾਂ ਦਾ ਹੋਇਆ ਨੁਕਸਾਨ।